ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰੂ ਪ੍ਰਸਾਦਿ। ਜਾਪ ਸਾਹਿਬ। ਸ੍ਰੀ ਮੁਖਬਾਗ ਪਾਤਸ਼ਾਹੀ 10ਵੀਂ ਛਪੇ ਛੰਦ ਤੈ ਪ੍ਰਸਾਦ। ਚਕਰ ਚਨਰ ਬਨ ਜਾਤ ਪਤ ਨ ਹੰਝੇ, ਰੂਪ ਰੰਗ ਰੇਖ ਪੇਖ ਕਹਿ ਨ ਸਕਤ। ਅਚਲ ਮੂਰਤ ਅਨੁਭਵ ਪ੍ਰਕਾਸ਼, ਅਮਿਤ ਤੇਜ ਕਹੀਜੇ। ਕੋਟ ਇੰਦਰ ਇੰਦਾਨ ਸਾਹੇ ਸਾਣ ਗਣੀਜੇ। ਤ੍ਰਿਭੁਵਨ ਮਹੀਪ ਸੁਰ ਨਰ ਸੁਰ ਨਰ ਤਿ ਬੰਤਨ ਕੈ ਤਪ ਸਭ ਨਾਮ ਕਥੇ ਕਵਣ ਨਾਮ ਬਰਤਨ ਸਮਤ ਭੰਗ ਬਿਆਤ ਛੰਦ। ਨਮਸਤੁ ਅਕਾਲੇ ਨਮਸਤੁ ਕਿਰਪਾਲੇ ਨਮਸਤਨ ਅਰੂਪੇ ਨਮਸਤਨ ਅਨੂਪੇ ਨਮਸਤਨ ਪੇਖੇ ਨਮਸਤਨ ਲੇਖੇ ਨਮਸਤਨ ਕਾਏ ਨਮਸਤਨ ਜਾਏ ਨਮਸਤਨ ਗੰਜੇ ਨਮਸਤਨ ਪੰਜੇ ਨਮਸਤਨ ਅਨਾਮੇ ਨਮਸਤਨ ਠਾਮੇ ਨਮਸਤਨ ਕਰਮ ਨਮਸਤਨ ਧਰਮ ਨਮਸਤਨ ਨਾਮ ਨਮਸਤਨ ਧਾਮ ਨਮਸਤਨ ਜੀਤੇ ਨਮਸਤਨ ਪੀਤੇ ਨਮਸਤਨ ਬਾਹੇ ਨਮਸਤਨ ਡਾਹੇ ਨਮਸਤਨ ਨੀਲੇ ਨਮਸਤਨ ਨਾਦੇ ਨਮਸਤਨ ਛੇਦੇ ਨਮਸਤਨ ਗਾਦੇ ਨਮਸਤਨ ਗੰਜੇ ਨਮਸਤਨ ਪੰਜੇ ਨਮਸਤਨ ਉਦਾਰੇ ਨਮਸਤਨ ਪਾਰੇ ਨਮਸਤਨ ਏਕੇ ਨਮਸਤਨ ਅਨੇਕੇ ਨਮਸਤਨ ਭੂਤੇ ਨਮਸਤਨ ਜੂਪੇ ਨਮਸਤਨ ਨਿਕਰਮੇ ਨਮਸਤਨ ਨਿਪਰਮੇ ਨਮਸਤਨ ਨਿਰਦੇਸੇ ਨਮਸਤਨ ਨਿਰਭੇਸੇ ਨਮਸਤਨ ਨਿਰਨਾਮੇ ਨਮਸਤਨ ਨਿਰਕਾਮੇ ਨਮਸਤਨ ਨਿਰਧਾਤੇ ਨਮਸਤਨ ਨਿਰਘਾਤੇ ਨਮਸਤਨ ਨਿਰਧੂਤੇ ਨਮਸਤਨ ਭੂਤੇ ਨਮਸਤਨ ਅਲੋਕੇ ਨਮਸਤਨ ਅਸੋਕੇ ਨਮਸਤਨ ਨਿਰਤਾਪੇ ਨਮਸਤਨ ਥਾਪੇ ਨਮਸਤਨ ਤਿਰਮਾਨੇ ਨਮਸਤਨ ਨਿਦਾਨੇ ਨਮਸਤਨ ਅਗਾਹੇ ਨਮਸਤਨ ਬਾਹੇ ਨਮਸਤਨ ਤਿਬਰੰਗੇ ਨਮਸਤਨ ਅਸਰੰਗੇ ਨਮਸਤਨ ਪ੍ਰਭੋਗੇ ਨਮਸਤਨ ਸੰਜੋਗੇ ਨਮਸਤਨ ਅਰੰਗੇ ਨਮਸਤਨ ਭੰਗੇ ਨਮਸਤਨ ਗਮੇ ਨਮੋ ਸਤ ਸਤ ਰਮੇ ਨਮਸਤਨ ਜਲਾਸਰੇ ਨਮਸਤਨ ਨਿਰਾਸਰੇ ਨਮਸਤਨ ਜਾਤੇ ਨਮਸਤਨ ਪਾਤੇ ਨਮਸਤਨ ਅਮਜਬੇ ਨਮੋ ਸਤ ਸਤ ਜਬੇ ਦੇਸਨ ਦੇਸ ਨਮਸਤਨ ਪੇਸੇ ਨਮਸਤਨ ਨਿਰਧਾਮੇ ਨਮਸਤਨ ਨਿਰਬਾਮੇ ਨਮੋ ਸਰਬ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੇ ਨਮੋ ਸਰਬ ਭੂਪੇ ਨਮੋ ਸਰਬ ਖਾਪੇ ਨਮੋ ਸਰਬ ਥਾਪੇ ਨਮੋ ਸਰਬ ਕਾਲੇ ਨਮੋ ਸਰਬ ਪਾਲੇ ਨਮੋ ਸਤ ਸਤ ਦੇਵੇ ਨਮਸਤਨ ਭੇਵੇ ਨਮਸਤਨ ਜਨਮੇ ਨਮਸਤਨ ਸੁਭ ਨਮੇ ਨਮੋ ਸਰਬ ਗੁਣੇ ਨਮੋ ਸਰਬ ਭੁਣੇ ਨਮੋ ਸਰਬ ਰੰਗੇ ਨਮੋ ਸਰਬ ਭੰਗੇ ਨਮੋ ਕਾਲ ਕਾਲੇ ਨਮੋ ਸਤ ਸਤ ਦਿਆਲੇ ਨਮਸਤਨ ਅਬਰਨੇ ਨਮਸਤਨ ਅਮਰਨੇ ਨਮਸਤਨ ਜਰਾਰ ਨਮਸਤਨ ਕਰਤਾਰ ਨਮੋ ਸਰਬ ਧੰਦੇ ਨਮੋ ਸਤ ਬੰਦੇ ਨਮਸਤਨ ਨਿਰਸਾਕੇ ਨਮਸਤਨ ਨਿਰਬਾਕੇ ਨਮਸਤਨ ਰਹੀਮੇ ਨਮਸਤਨ ਕਰੀਮੇ ਨਮਸਤਨ ਅਨੰਤੇ ਨਮਸਤਨ ਮਹੰਤੇ ਨਮੋ ਸਤ ਸਤ ਰਾਗੇ ਨਮਸਤਨ ਸੁਹਾਗੇ ਨਮੋ ਸਰਬ ਸੁਖ ਨਮੋ ਸਰਬ ਭੁਖ ਨਮੋ ਸਰਬ ਕਰਤਾ ਨਮੋ ਸਰਬ ਹਰਤਾ ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੇ। ਚਾਚਰੀ ਛੰਦ ਤੈ ਪ੍ਰਸਾਦ।
ਅਰੂਪ ਹੈ, ਅਨੂਪ ਹੈ, ਅਜੂ ਹੈ, ਅਭੂ ਹੈ, ਲੇਖ ਹੈ, ਭੇਖ ਹੈ, ਨਾਮ ਹੈ, ਕਾਮ ਹੈ, ਅਦੇ ਹੈ, ਅਬੇ ਹੈ, ਜੀਤ ਹੈ, ਭੀਤ ਹੈ, ਤ੍ਰਿਮਾਨ ਹੈ, ਨਿਧਾਨ ਹੈ, ਤਿਵਰੰਗ ਹੈ, ਸੁਰੰਗ ਹੈ, ਨੀਲ ਹੈ, ਨਾਦ ਹੈ, ਅਜੇ ਹੈ, ਜਾਦ ਹੈ, ਜਨਮ ਹੈ, ਪਰਨ ਹੈ, ਭੂਤ ਹੈ, ਬਰਨ ਹੈ, ਗੱਜ ਹੈ, ਭੱਜ ਹੈ, ਜੁਝ ਹੈ, ਜੱਜ ਹੈ, ਅਮਰੀਕ ਹੈ, ਰਫੀਕ ਹੈ, ਦੱਦ ਹੈ, ਬੱਧ ਹੈ, ਨਿਰਬੁੱਝ ਹੈ, ਸੁੱਝ ਹੈ, ਅਕਾਲ ਹੈ, ਅਜਾਲ ਹੈ, ਅਲਾਹ ਹੈ, ਜਾਹ ਹੈ, ਅਨੰਤ ਹੈ, ਮਹੰਤ ਹੈ, ਲੀਕ ਹੈ, ਨਸੀਕ ਹੈ, ਨਿਰਲੰਭ ਹੈ, ਸੰਭ ਹੈ, ਗਮ ਹੈ, ਜਮ ਹੈ, ਭੂਤ ਹੈ, ਛੂਤ ਹੈ, ਅਲੋਕ ਹੈ, ਸੋਕ ਹੈ, ਕਰਮ ਹੈ, ਭਰਮ ਹੈ, ਜੀਤ ਹੈ, ਭੀਤ ਹੈ, ਅਬਾਹ ਹੈ, ਗਾਹ ਹੈ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਪੁੰਗ ਪਿਆਤ ਛੰਦ। ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਨਮੋ ਦੇਵ ਦੇਵ ਅਪੇਖੀ ਅਭੇਵ, ਨਮੋ ਕਾਲ ਕਾਲੇ, ਨਮੋ ਸਰਬ ਪਾਲੇ, ਨਮੋ ਸਰਬ ਗੁਣੇ, ਨਮੋ ਸਰਬ ਭੋਨੇ, ਅਨੰਗੀ ਅਨਾਥੇ ਨਸਰੰਗੀ ਪ੍ਰਮਾਥੇ, ਨਮੋ ਭਾਨ ਭਾਨੇ, ਨਮੋ ਮਾਨ ਮਾਨੇ, ਨਮੋ ਚੰਦਰ ਚੰਦਰੇ, ਨਮੋ ਭਾਨ ਭਾਨੇ, ਨਮੋ ਗੀਤ ਗੀਤੇ, ਨਮੋ ਤਾਨ ਤਾਨੇ, ਨਮੋ ਨਿਤਰ ਨਿਤਰੇ, ਨਮੋ ਨਾਦ ਨਾਦੇ, ਨਮੋ ਭਾਨ ਭਾਨੇ, ਨਮੋ ਬਾਦ ਬਾਦੇ, ਅਨੰਗੀ ਅਨਾਮੇ ਸਮਸਤੀ ਸਰੂਪੇ, ਪ੍ਰਭੰਗੀ ਪਰਮਾਥੇ ਸਮਸਤੀ ਵਿਭੂਤੇ, ਕਲੰਕ ਬਿਨਾਨੇ ਕਲੰਕੀ ਸਰੂਪੇ, ਨਮੋ ਰਾਜ ਰਜੇਸਰ ਪਰਮ ਰੂਪੇ, ਨਮੋ ਜੋਗ ਜੋਗੇਸਰ ਪਰਮ ਸਿੱਧੇ, ਨਮੋ ਰਾਜ ਰਜੇਸਰ ਪਰਮ ਬਿੱਦੇ, ਨਮੋ ਸ਼ਸਤਰ ਪਾਨੇ, ਨਮੋ ਅਸਤਰ ਮਾਨੇ, ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ, ਅਪੇਖੀ ਅਭਰਮੀ ਅਭੋਗੀ ਅਭੁਗਤੇ, ਨਮੋ ਜੋਗ ਜੋਗੇਸਰ ਪਰਮ ਜਗਤੇ, ਨਮੋ ਨਿਤ ਨਾਰਾਇਣੇ ਕੂਰ ਕਰਮੇ, ਨਮੋ ਪ੍ਰੇਤ ਅਪਰੇਤ ਦੇਵ ਸੁਧਰਮੇ, ਨਮੋ ਰੋਗ ਹਰਤਾ, ਨਮੋ ਰਾਗ ਰੂਪੇ, ਨਮੋ ਸਾਹ ਸਾਹ, ਨਮੋ ਭੂਪ ਭੂਪੇ, ਨਮੋ ਦਾਨ ਦਾਨੇ, ਨਮੋ ਮਾਨ ਮਾਨੇ, ਨਮੋ ਰੋਗ ਰੋਗੇ, ਨਮਸਤਨ ਸਨਾਨੇ, ਨਮੋ ਮੰਤਰ ਮੰਤਰ, ਨਮੋ ਜੰਤਰ ਜੰਤਰ, ਨਮੋ ਇਸ਼ਟ ਇਸ਼ਟ, ਨਮੋ ਤੰਤਰ ਤੰਤਰ, ਸਦਾ ਸਚਿਦਾਨੰਦ ਸਰਬ ਪਰਨਾਸੀ, ਅਨੂਪੇ ਅਰੂਪੇ ਸਮਸਤੁਲ ਨਿਵਾਸੀ, ਸਦਾ ਸਿੱਧ ਦਾ ਬੁੱਧ ਦਾ ਬਿਰਦ ਕਰਤਾ, ਅਰਧੋ ਉਰਧ ਅਰਧ ਅੰਗੁੰਗ ਹਰਤਾ, ਪਰਮ ਪਰਮ ਪਰਮੇਸ਼ਰ ਪੋਸ਼ ਪਾਲ, ਸਦਾ ਸਬਦਾ ਸਿੱਧ ਦਾਤਾ ਦਿਆਲ, ਛੇਦੀ ਅਭੇਦੀ ਅਨਾਮ ਅਕਾਮ, ਸਮਸਤੋ ਪਰਾਜੀ ਸਮਸਤ ਸਤ ਸਤ ਧਾਮ। ਤੇਰਾ ਜੋਰ ਚਾਚਰੀ ਛੰਦ। ਜਲੇ ਹੈ, ਥਲੇ ਹੈ, ਭੀਤ ਹੈ, ਅਭੇ ਹੈ, ਪ੍ਰਭੂ ਹੈ, ਅਜੂ ਹੈ, ਦੇਸ ਹੈ, ਭੇਸ ਹੈ। ਪੁੰਗ ਪੈਤ ਛੰਦ। ਅਗਾਧੇ ਅਬਾਧੇ ਆਨੰਦੀ ਸਰੂਪੇ, ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਨਮਸਤਵ ਨਿਰਨਾਥੇ, ਨਮਸਤਵ ਪਰਮਾਥੇ, ਨਮਸਤਵ ਗੰਜੇ, ਨਮਸਤਵ ਭੰਜੇ, ਨਮਸਤਵ ਅਕਾਲੇ, ਨਮਸਤਵ ਪਾਲੇ, ਨਮੋ ਸਰਬ ਦੇਸੇ, ਨਮੋ ਸਰਬ ਭੇਸੇ, ਨਮੋ ਰਾਜ ਰਾਜੇ, ਨਮੋ ਸਾਜ ਸਾਜੇ, ਨਮੋ ਸਾਹ ਸਾਹੇ, ਨਮੋ ਮਾਹ ਮਾਹੇ, ਨਮੋ ਗੀਤ ਗੀਤੇ, ਨਮੋ ਪ੍ਰੀਤ ਪ੍ਰੀਤੇ, ਨਮੋ ਰੋਖ ਰੋਖੇ, ਨਮੋ ਸੁਖ ਸੁਖੇ, ਨਮੋ ਸਰਬ ਰੋਗੇ, ਨਮੋ ਸਰਬ ਭੋਗੇ, ਨਮੋ ਸਰਬ ਜੰਤ, ਨਮੋ ਸਰਬ ਭੰਤੇ।
ਨਮੋ ਸਰਬ ਗਿਆਨ ਨਮੋ ਪਰਮ ਤਾਨ, ਨਮੋ ਸਰਬ ਮੰਤਰ ਨਮੋ ਸਭ ਜੰਤਰ, ਨਮੋ ਸਭ ਦਿਸ ਨਮੋ ਸਭ ਕਿਸ। ਨਮੋ ਸਭ ਰੰਗੇ ਤ੍ਰਿਭੰਗੀ ਅਨੰਗੇ, ਨਮੋ ਜੀਵ ਜੀਵ ਨਮੋ ਬੀਜ ਬੀਜੇ, ਖੀਜੇ ਭੀਜੇ ਸਮਸਤ ਪ੍ਰਸੀਜੇ। ਕਿਰਪਾਲ ਸਰੂਪੇ ਕੁਕਰਮ ਪਣਾਸੀ, ਸਦਾ ਸਰਬਦਾ ਰਿੱਧ ਸਿੱਧ ਨਿਵਾਸੀ। ਚੌਪੜ ਛੰਦ ਤੈ ਪ੍ਰਸਾਦ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ, ਖਲ ਜੋਗੇ ਅਚਲ ਭੋਗੇ, ਅਚਲ ਰਾਜੇ ਅਟਲ ਸਾਜੇ, ਅਖਲ ਧਰਮ ਲਖ ਕਰਮ। ਸਰਬੰ ਦਾਤਾ ਸਰਬੰ ਗਿਆਤਾ, ਸਰਬੰ ਭਾਨੇ ਸਰਬੰ ਮਾਨੇ, ਸਰਬੰ ਪ੍ਰਾਣੰ ਸਰਬੰ ਤ੍ਰਾਣੰ, ਸਰਬੰ ਭੁਗਤਾ ਸਰਬੰ ਜੁਗਤਾ, ਸਰਬੰ ਦੇਵੰ ਸਰਬੰ ਭੇਵੰ, ਸਰਬੰ ਕਾਲੇ ਸਰਬੰ ਪਾਲੇ। ਰੋਹਾਲ ਛੰਦ ਤੈ ਪ੍ਰਸਾਦ। ਆਦਿ ਰੂਪ ਅਨਾਦਿ ਮੂਰਤ ਜੋਨ ਪੁਰਖ ਅਪਾਰ, ਸਰਬ ਮਾਨ ਤੇ ਮਾਨ ਦੇਵ ਭੇਵ ਆਦਿ ਉਦਾਰ, ਸਰਬ ਪਾਲਕ ਸਰਬ ਕਾਲਕ ਸਰਬ ਕੋ ਕਾਲ। ਜੰਤਰ ਤੰਤਰ ਬਿਰਾਜਹੀ ਅਵਧੂਤ ਰੂਪ ਰਸਾਲ, ਨਾਮ ਠਾਮ ਨਾ ਜਾਤ ਜਾਕਰ ਰੂਪ ਰੰਗ ਨਾ ਰੇਖ। ਆਦਿ ਪੁਰਖ ਉਦਾਰ ਮੂਰਤ ਅਜੋਨ ਆਦਿ ਅਸੇਖ। ਦੇਸ ਅਰ ਨਾ ਜੇ ਭੇਸ ਜਾਕਰ ਰੂਪ ਰੇਖ ਨਾ ਰਾਗ, ਜੰਤਰ ਤੰਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਨਾਮ ਕਾਮ ਵਿਹੀਨ ਭਿਖ ਧਾਮੁ ਨਾਹਿ ਜਾਏ, ਸਰਬ ਮਾਨਸ ਵਰਤਮਾਨ ਦੇਵ ਮਾਨਤ ਆਏ। ਏਕ ਮੂਰਤ ਅਨੇਕ ਦਰਸ਼ਨ ਕੀਨੇ ਰੂਪ ਅਨੇਕ, ਖੇਲ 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 ਖੇਲਣ ਅੰਤ ਕੋ ਫਿਰ ਏਕ। ਦੇਵ ਭੇਵ ਨਾ ਜਾਣੀਜੈ ਵੇਦ ਔਰ ਕਤੇਬ, ਰੂਪ ਰੰਗ ਨਾ ਜਾਤ ਪਾਤ ਸੋ ਜਾਣੀ ਕੇ ਜੇਬ। ਤਾਤ ਮਾਤ ਨਾ ਜਾਤ ਜਾਕਰ ਜਨਮ ਮਰਨ ਵਿਹੀਨ, ਚੱਕਰ ਬੱਕਰ ਫਿਰੇ ਚਤਰ ਚੱਕਰ ਬਾਣੀਪੁਰ ਤੀਨ। ਲੋਕ 14 ਕੇ ਬਿਖੇ ਜਗ ਜਾਪੈ ਜੈ ਜਾਪ। ਆਦਿ ਦੇਵ ਅਨਾਦਿ ਮੂਰਤ ਥਪਿਓ ਸਭੇ ਜੇ ਥਾਪ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਸਰਬ ਬਿਸਵ ਰਚਿਓ ਸੁਯੰਭਵ ਗੜਨ ਭਜਨਹਾਰ। ਕਾਲਹੀਨ ਕਲਾ ਸੁਜਗਤ ਕਾਲ ਪੁਰਖ ਦੇਸ। ਧਰਮ ਧਾਮ ਸੋ ਭਰਮ ਰਹਿਤ ਭੂਤ ਲਖ ਭੇਸ। ਅੰਗ ਰਾਗ ਨਾ ਰੰਗ ਜਾਕੇ ਜਾਤ ਪਾਤ ਨਾ ਨਾਮ। ਗਰਬ ਗੰਜਨ ਦੁਸ਼ਟ ਭੰਜਨ ਮੁਕਤਦਾਇਕ ਕਾਮ। ਆਪ ਰੂਪ ਅਮਰੀਕ ਅਨ ਉਸਤਤ ਏਕ ਪੁਰਖ ਅਵਧੂਤ। ਗਰਬ ਗੰਜਨ ਸਰਬ ਭੰਜਨ ਆਦਿ ਰੂਪ ਸੂਦ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਘਾਇਕ ਸਭ ਕੋ ਪ੍ਰਤਿਪਾਰ। ਸਰਬ ਗੰਤਾ ਸਭ ਹੰਤਾ ਸਭ ਤੇ ਅਨਭੇਖ। ਸਰਬ ਸਾਸਤਰ ਨ ਜਾਣੀਜੈ ਰੂਪ ਰੰਗ ਅਰ ਰੇਖ। ਪਰਮ ਵੇਦ ਪੁਰਾਨ ਜਾਕੇ ਨਿਤ ਪਖ ਨਿਤ। ਕੋਟ ਸਿਮਰਤ ਪੁਰਾਨ ਸਾਸਤਰ ਨਾ ਆਵਈ ਚਿਤ। ਮੁਦ ਭਾਰ ਛੰਦ ਤੈ ਪ੍ਰਸਾਦ। ਗੁਣ ਗੁਣ ਉਧਾਰ ਮਹਿਮਾ ਅਪਾਰ, ਆਸਨ ਭੰਗ ਉਪਮਾ ਅਨੰਗ। ਅਨੁਭਵ ਪ੍ਰਕਾਸ਼ ਨਿਸ ਦਿਨ ਅਨਾਸ। ਅਜਾਨੁਬਾਹ ਸਾਹਨ ਸਾਹ ਰਾਜਨ ਰਾਜ ਭਾਨਨ ਭਾਨ, ਦੇਵਨ ਦੇਵ ਉਪਮਾ ਮਹਾਨ, ਇੰਦਰਨ ਇੰਦਰ ਬਾਲਨ ਬਾਲਨ, ਰੰਕਨ ਰੰਕ ਕਾਲਨ ਕਾਲ, ਅਨਭੂਤ ਅੰਗ ਅਬ ਅਭੰਗ, ਗਤ ਮਿਤ ਪਾਰ ਗੁਣ ਗੁਣ ਉਦਾਰ, ਮੁਨ ਗੁਣ ਪ੍ਰਣਾਮ ਨਿਰਭੈ ਨਿਰਕਾਮ, ਅਤ ਦੂਤ ਪ੍ਰਚੰਡ ਮਿਤ ਗਤ ਅਖੰਡ, ਅਲਸਿਆ ਕਰਮ ਦੇਸਿਆ ਧਰਮ, ਸਰਬਾ ਪ੍ਰਣਾਢਿਆ ਅੰਡਠ ਬਾਂਧਿਆ। ਚਾਚਰੀ ਛੰਦ ਤੇ ਪ੍ਰਸਾਦ। ਗੋਬਿੰਦੇ ਮੁਕੰਦੇ ਉਧਾਰੇ ਪਾਰੇ, ਹਰੀਅਰ ਕਰੀਅਰ ਨਿਰਨਾਮੇ ਕਾਮੇ। ਭੁਜੰਗ ਪ੍ਰਯਾਤ ਛੰਦ। ਚਤਰ ਚੱਕਰ ਕਰਤਾ ਚਤਰ ਚੱਕਰ ਹਰਤਾ, ਚਤਰ ਚੱਕਰ ਦਾਨੇ ਚਤਰ ਚੱਕਰ ਜਾਨੇ, ਚਤਰ ਚੱਕਰ ਵਰਤੀ ਚਤਰ ਚੱਕਰ ਭਰਤੀ, ਚਤਰ ਚੱਕਰ ਪਾਲੇ ਚਤਰ ਚੱਕਰ ਕਾਲੇ, ਚਤਰ ਚੱਕਰ ਪਾਸੇ ਚਤਰ ਚੱਕਰ ਵਾਸੇ, ਚਤਰ ਚੱਕਰ ਮਾਨੇ ਚਤਰ ਚੱਕਰ ਦਾਨੇ। ਚਾਚਰੀ ਛੰਦ। ਨਾ ਸਤਰੇ ਨਾ ਮਿੱਤਰੇ ਨਾ ਭਰਮ ਨਾ ਪਿਤਰੇ, ਨਾ ਕਰਮ ਨਾ ਕਰਾਏ ਨਾ ਜਨਮ ਨਾ ਜਾਏ, ਨਾ ਚਿੱਤਰੇ ਨਾ ਮਿੱਤਰੇ ਨਾ ਪਰੇ ਹੈ ਪਵਿੱਤਰੇ, ਪ੍ਰਥੀਸੇ ਅਰਦੀਸੇ ਅਰਦੀਸੇ ਕਰੀਸੇ। ਭਗਵਤੀ ਛੰਦ ਤੇ ਪ੍ਰਸਾਦ। ਕਥਤੇ। ਕੀ ਛਿਜ ਦੇਸੇ ਕੀ ਅਭਿਜ ਭੇਸੇ, ਕੀ ਗਜ ਕਰਮੇ ਕੀ ਭਜ ਪਰਮੇ, ਕੀ ਭਿਜ ਲੋਕੇ ਕੀ ਦਿਤ ਸੋਕੇ, ਕੀ ਅਵਧੂਤ ਬਰਨੇ ਕੀ ਭਭੂਤ ਕਰਨੇ, ਕੀ ਰਾਜ ਪਬਾਹੈ ਕੀ ਧਰਮ ਧੁਜਾ ਹੈ, ਕੀ ਸਰਬ ਕੀ ਧਰਮ ਧੁਜਾ ਹੈ, ਕੀ ਅਸ਼ੋਕ ਬਰਨੇ ਕੀ ਸਰਬਾ ਬਰਨੇ, ਕੀ ਜਗਤ ਕ੍ਰਿਤੀ ਕੀ ਛਤਰ ਛਿਤੀ, ਕੀ ਬ੍ਰਹਮ ਸਰੂਪੇ ਕੀ ਅਨੁਪ ਅਨੂਪੇ, ਕੀ ਆਦ ਅਦੇਵ ਹੈ ਕੀ ਆਪ ਅਭੇਵ ਹੈ, ਕੀ ਚਿੱਤਰ ਬਿਹੀਨ ਹੈ ਕੀ ਏਕੇ ਅਧੀਨ ਹੈ, ਕੀ ਰੋਜੀ ਰਜਾਕੇ ਕੀ ਰੇਮੇ ਰਹਾਕੇ, ਕੀ ਪਾਕ ਬੇਐਬ ਹੈ ਕੀ ਗੈਬੁਲ ਗੈਬ ਹੈ, ਕੀ ਅਫੁਲ ਗੁਨਾਹ ਹੈ, ਕੀ ਸਾਹਨ ਸਾਹ ਹੈ, ਕੀ ਕਾਰਨ ਕਰਿੰਦਾ ਹੈ, ਕੀ ਰੋਜੀ ਦੇਹਿੰਦਾ, ਕੀ ਰਾਜਕ ਰਹੀਮ ਹੈ, ਕੀ ਕਰਮ ਕਰੀਮ ਹੈ, ਕੀ ਸਰਬ ਕਲੀ ਹੈ, ਕੀ ਸਰਬ ਦਲੀ ਹੈ, ਸਰਬਤਰ ਮਾਨਿਆ ਸੀ, ਕੀ ਸਰਬਤਰ ਧਾਨਿਆ, ਕੀ ਸਰਬਤ ਗੁਣਨੇ, ਕੀ ਸਰਬਤ ਭਉਨੇ, ਕੀ ਸਰਬਤ ਦੇਸੇ, ਕੀ ਸਰਬਤਰ ਭੇਸੇ, ਕੀ ਸਰਬਤਰ ਰਾਜੇ, ਕੀ ਸਰਬਤ ਸਾਜੇ, ਕੀ ਸਰਬਤ ਦੀਨੇ, ਕੀ ਸਰਬਤ ਲੀਨੇ, ਕੀ ਸਰਬਤ ਜਾਹੋ, ਕੀ ਸਰਬਤ ਭਾਹੋ, ਕੀ ਸਰਬਤ ਦੇਸੇ, ਕੀ ਸਰਬਤ ਭੇਸੇ, ਕੀ ਸਰਬਤ ਕਾਲੇ, ਕੀ ਸਰਬਤ ਪਾਲੇ, ਕੀ ਸਰਬਤ ਹੰਤਾ, ਕੀ ਸਰਬਤ ਗੰਤਾ, ਕੀ ਸਰਬਤ ਪੇਖੀ, ਕੀ ਸਰਬਤ ਪੇਖੀ, ਕੀ ਸਰਬਤ ਕਾਜੇ, ਕੀ ਸਰਬਤ ਰਾਜੇ, ਕੀ ਸਰਬਤ ਸੁਖੇ, ਕੀ ਸਰਬਤਰ ਭੋਖੇ, ਕੀ ਸਰਬਤਰ ਤਰਾਣੇ, ਕੀ ਸਰਬਤਰ ਪਾਨੇ, ਕੀ ਸਰਬਤਰ ਦੇਸੇ, ਕੀ ਸਰਬਤਰ ਭੇਸੇ, ਕੀ ਸਰਬਤਰ ਮਾਨੇ ਸਦੇਵ ਪ੍ਰਧਾਨੇ, ਕੀ ਸਰਬਤਰ ਜਪੀਜੇ, ਕੀ ਸਰਬਤ ਤਪੀਜੇ, ਕੀ ਸਰਬਤ ਭਾਨੇ, ਕੀ ਸਰਬਤ ਮਾਨੇ, ਕੀ ਸਰਬਤ ਇੰਦਰੇ, ਕੀ ਸਰਬਤ ਚੰਦਰੇ, ਕੀ ਸਰਬ ਪਰਮ ਫਹੀਮੇ, ਕੀ ਅਕਲ ਅਲਾਮੇ, ਕੀ ਸਾਹਿਬ ਕਲਾਮੇ, ਕੀ ਹੁਸਨਲ ਵਜੂਹ ਹੈ ਤਮਾਮੁਲ ਰਜੂਹ ਹੈ, ਹਮੇਸੁਲ ਸਲਾਮੇ ਸਲੀਕਤ ਮੁਦਾਮੇ, ਗਨੀਮੁਲ ਸ਼ਿਕਸਤੇ ਗਰੀਬੁਲ ਪਰਸਤੇ, ਬਲਦੁਲ ਮਕਾਨੇ ਜਮੀਨੁਲ ਜਮਾਨੇ, ਤਮੀਜ਼ੁਲ ਤਮਾਮੇ ਰਜੂਲ ਨਿਦਾਨੇ, ਹਰੀਫੁਲ ਅਜੀਮੇ ਰਜਾਏ ਯਕੀਨੇ, ਅਨੇਕੁਲ ਤਰੰਗ ਹੈ ਅਭੇਦ ਹੈ ਅਭੰਗ ਹੈ।
ਅਜੀਜ਼ੁਲ ਨਿਵਾਜ ਹੈ, ਗਨੀਮੁਲ ਖਰਾਜ ਹੈ, ਨਿਰੁਕਤ ਸਰੂਪ ਹੈ, ਤ੍ਰਿਮੁਕਤ ਭਭੂਤ ਹੈ, ਭਿਭੁਗਤ ਭਵਾ ਹੈ, ਸੁਜੁਗਤ ਸੁਧਾ ਹੈ, ਸੁਦੇਹ ਸਰੂਪ ਹੈ, ਭੇਦੀ ਅਨੂਪ ਹੈ, ਸਮਸਤੋ ਪਰਾਜ, ਸਦਾ ਸਰਬ ਸਹਾਇ, ਸਮਸਤੁਲ ਸਲਾਮ, ਸਦੇਵਲ ਕਾਮ, ਨਿਰਬਾਧ ਸਰੂਪ ਹੈ, ਅਗਾਧ ਹੈ, ਅਨੂਪ ਹੈ, ਆਦ ਰੂਪੇ, ਅਨਾਦ ਸਰੂਪੇ, ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਮੇ, ਤ੍ਰਿਭੰਗ ਤ੍ਰਿਬਾਧੇ, ਗੰਜੇ ਗਾਧੇ, ਸੁਭਮ ਸਰਬ ਭਾਗੇ, ਸੁ ਸਰਬਾ ਅਨੁਰਾਗੇ, ਤ੍ਰਿਭੁਗਤ ਸਰੂਪ ਹੈ, ਛਿਜ ਹੈ ਛੂਤ ਹੈ, ਕਿ ਨਰਕਮ ਪਰਨਾਸ ਹੈ, ਪਿਥਵਲ ਪਰਵਾਸ ਹੈ, ਨਿਰੁਕਤ ਪਬਾ ਹੈ, ਸਦੇਵ ਸਦਾ ਹੈ, ਭਿਭੁਗਤ ਸਰੂਪ ਹੈ, ਫਿਰ ਜੁਗਤ ਅਨੂਪ ਹੈ, ਨਿਰੁਕਤ ਸਦਾ ਹੈ, ਭਿਭੁਗਤ ਪਬਾ ਹੈ, ਅਨੁਕਤ ਸਰੂਪ ਹੈ, ਫਿਰ ਜੁਗਤ ਅਨੂਪ ਹੈ। ਚਾਚਰੀ ਛੰਦ। ਭੰਗ ਹੈ, ਨੰਗ ਹੈ, ਭੇਖ ਹੈ, ਲੇਖ ਹੈ, ਪਰਮ ਹੈ, ਕਰਮ ਹੈ, ਨਾਦ ਹੈ, ਜੁਗਾਦ ਹੈ, ਅਜੇ ਹੈ, ਅਭੇ ਹੈ, ਭੂਤ ਹੈ, ਦੂਤ ਹੈ, ਨਾਸ ਹੈ, ਉਦਾਸ ਹੈ, ਦਦ ਹੈ, ਬਦ ਹੈ, ਅਵਗਤ ਹੈ, ਬਿਕਰਤ ਹੈ, ਨਾਸ ਹੈ, ਪ੍ਰਕਾਸ਼ ਹੈ, ਨਿਸ਼ਚਿੰਤ ਹੈ, ਸੁਨਿੰਤ ਹੈ, ਲਿਖ ਹੈ, ਦਿਖ ਹੈ, ਲੇਖ ਹੈ, ਭੇਖ ਹੈ, ਡਾਹ ਹੈ, ਗਾਹ ਹੈ, ਸਭ ਹੈ, ਗਭ ਹੈ, ਨੀਲ ਹੈ, ਨਾਦ ਹੈ, ਅਨੰਤ ਹੈ, ਸੁਨੰਤ ਹੈ, ਜਤ ਹੈ, ਜਾਦ ਹੈ। ਚਰਪਟ ਛੰਦ ਤੈ ਪ੍ਰਸਾਦ। ਸਭਮ ਹੰਤਾ, ਸਰਬਮ ਗੰਤਾ, ਸਭਮ ਖਿਆਤਾ, ਸਭਮ ਗਿਆਤਾ, ਸਭਮ ਹਰਤਾ, ਸਭਮ ਕਰਤਾ, ਸਭਮ ਪ੍ਰਾਣਮ, ਸਭਮ ਤਰਾਣਮ, ਸਰਬਮ ਕਰਮ, ਸਰਬਮ ਧਰਮ, ਸਰਬਮ ਜੁਗਤਾ, ਸਭਮ ਮੁਕਤਾ। ਰਸਾਵਲ ਛੰਦ ਤੈ ਪ੍ਰਸਾਦ। ਨਮੋ ਨਰਕ ਨਾਸੇ, ਸਦੇਵ ਪ੍ਰਕਾਸ਼ੇ, ਅਨੰਗ ਸਰੂਪੇ, ਭੰਗ ਭਭੂਤੇ, ਪਰਮਾਰਥ ਪਰਮਾਥੇ, ਸਦਾ ਸਰਬ ਸਾਥੇ, ਅਗਾਧ ਸਰੂਪੇ, ਨਿਰਬਾਧ ਭਭੂਤੇ, ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਮੇ, ਨਿਰਭੰਗੀ ਸਰੂਪੇ, ਸਰਬੰਗੀ ਅਨੂਪੇ, ਨਾ ਪੋਤਰੇ, ਨਾ ਪੁੱਤਰੇ, ਨਾ ਸੱਤਰੇ, ਨਾ ਮਿੱਤਰੇ, ਨਾ ਤਾਤੇ, ਨਾ ਮਾਤੇ, ਨਾ ਜਾਤੇ, ਨਾ ਪਾਤੇ, ਨਾ ਸਾਕ ਸਰੀਕ ਹੈ, ਮੀਤੋ ਮੀਕ ਹੈ, ਸਦੇਵ ਪਬਾ ਹੈ, ਅਜੇ ਹੈ, ਅਜਾ ਹੈ। ਭਗਵਤੀ ਛੰਦ ਤੈ ਪ੍ਰਸਾਦ। ਕੀ ਜ਼ਾਹਰ ਜ਼ਹੂਰ ਹੈ, ਕੀ ਹਾਜ਼ਰਾ ਹਜ਼ੂਰ ਹੈ, ਹਮੇਸੁਲ ਸਲਾਮ ਹੈ, ਸਮਸਤੁਲ ਕਲਾਮ ਹੈ, ਕੀ ਸਾਹਿਬ ਦਿਮਾਗ ਹੈ, ਕੀ ਹੁਸਨੁਲ ਚਿਰਾਗ ਹੈ, ਕੀ ਕਾਮਲ ਕਰੀਮ ਹੈ, ਕੀ ਰਾਜ਼ਿਕ ਰਹੀਮ ਹੈ, ਕੀ ਰੋਜ਼ੀ ਦਹਿੰਦ ਹੈ, ਕੀ ਰਾਜ਼ਿਕ ਰਹਿੰਦ ਹੈ, ਕਰੀਮੁਲ ਕਮਾਲ ਹੈ, ਕੀ ਹੁਸਨੁਲ ਜਮਾਲ ਹੈ, ਗਨੀਮੁਲ ਖਰਾਜ ਹੈ, ਗਰੀਬੁਲ ਨਿਵਾਜ ਹੈ, ਹਰੀਫੁਲ ਸਿਕਰਨ ਹੈ, ਹਿਰਾਸੁਲ ਫਿਕਰਨ ਹੈ, ਕਲੰਕ ਪਰਨਾਸ ਹੈ, ਸਮਸਤੁਲ ਨਿਵਾਸ ਹੈ, ਅਗਜੁਲ ਗਨੀਮ ਹੈ, ਰਜਾਇਕ ਰਹੀਮ ਹੈ, ਸਮਸਤੁਲ ਜਮਾਂ ਹੈ, ਕੀ ਸਾਹਿਬ ਕਿਰਾਂ ਹੈ, ਕੀ ਨਰਕ ਪਰਨਾਸ ਹੈ, ਬਹਿਸ਼ਤੁਲ ਨਿਵਾਸ ਹੈ, ਕੀ ਸਰਬੁਲ ਗਵਨ ਹੈ, ਹਮੇਸੁਲ ਰਵਨ ਹੈ, ਤਮਾਮੁਲ ਤਮੀਜ਼ ਹੈ, ਸਮਸਤੁਲ ਅਜੀਜ਼ ਹੈ, ਪਪਮ ਈਸ਼ ਹੈ, ਸਮਸਤੁਲ ਅਦੀਸ ਹੈ, ਦੇਸੁਲ ਅਲੇਖ ਹੈ, ਹਮੇਸੁਲ ਪੇਖ ਹੈ, ਜ਼ਮੀਨੁਲ ਜ਼ਮਾਂ ਹੈ, ਅਮੀਕੁਲ ਇਮਾਂ ਹੈ, ਕਰੀਮੁਲ ਕਮਾਲ ਹੈ, ਕੀ ਜੁਰਅਤ ਜਮਾਲ ਹੈ, ਕੀ ਅਚਲਮ ਪ੍ਰਕਾਸ਼ ਹੈ, ਅਮਿਤੋ ਸੁਬਾਸ ਹੈ, ਕੀ ਅਜਬ ਸਰੂਪ ਹੈ, ਅਮਿਤੋ ਵਿਭੂਤ ਹੈ, ਕੀ ਅਮਿਤੋ ਪਸਾਹ ਹੈ, ਕੀ ਆਤਮ ਪਬਾਹ ਹੈ, ਕੀ ਅਚਲ ਅਨੰਗ ਹੈ, ਅਮਿਤੋ ਅਭੰਗ ਹੈ। ਮੁਦ ਪਾਰ ਛੰਦ ਤੈ ਪ੍ਰਸਾਦ। ਮੁਨ ਮੁਨ ਪ੍ਰਣਾਮ ਗੁਣ ਗੁਣ ਮਦਾਮ, ਹਰ ਬਰ ਗੱਜ ਹਰ ਨਰ ਪਰਬੱਜ, ਅਨਗਨ ਪ੍ਰਣਾਮ ਮੁਨ ਮੁਨ ਸਲਾਮ। ਹਰ ਨਰ ਖੰਡ ਬਰ ਨਰ ਮੰਡ, ਅਨਭਉ ਨਾਸ ਮੁਨ ਮੁਨ ਪ੍ਰਕਾਸ਼, ਗੁਣ ਗੁਣ ਪ੍ਰਣਾਮ ਜਲ ਥਲ ਮਦਾਮ। ਅਨਛਿਜ ਅੰਗ ਆਸਨ ਭੰਗ, ਉਪਮਾ ਅਪਾਰ ਗਤ ਮਿਤ ਉਦਾਰ। ਜਲ ਥਲ ਮੰਡ ਦਿਸ ਵਿਸ ਭੰਡ, ਜਲ ਥਲ ਮਹੰਤ ਦਸ ਵਿਸ ਬੇਅੰਤ, ਅਨਭਉ ਨਾਸ ਤੇਤਰ ਤੁਰਾਸ, ਅਜਾਨੁਬਾਹ ਏਕੇ ਸਦਾਹ। ਓੰਕਾਰ ਆਦਿ ਕਥਨੀ ਅਨਾਦਿ, ਖਲ ਖੰਡ ਖਿਆਲ ਗੁਰ ਬਰ ਅਕਾਲ। ਘਰ ਘਰ ਪ੍ਰਣਾਮ ਚਿਤ ਚਰਨਾਮ, ਅਨਛਿਜ ਗਤ ਅਜੀਜ ਨ ਬਤ, ਅਨਚਜ ਗਤ ਅਨਰਜ ਬਤ। ਅਨਟੁੱਟ ਭੰਡਾਰ ਅਨਟਠ ਅਪਾਰ, ਢੀਠ ਧਰਮ ਅਤਿ ਢੀਠ ਕਰਮ, ਅਣਬਣ ਅਨੰਤ ਦਾਤਾ ਮਹੰਤ। ਹਰ ਬੋਲ ਮਨਾ ਛੰਦ ਤੈ ਪ੍ਰਸਾਦ। ਕਰੁਣਾਲੈ ਹੈ ਰਕਾਲੈ, ਖਲ ਖੰਡਨ ਹੈ, ਮਲ ਮੰਡਲ ਹੈ, ਜਗਤੇਸ਼ਵਰ ਹੈ, ਪਰਮੇਸ਼ਵਰ ਹੈ, ਕਲ ਕਾਰਨ ਹੈ, ਸਰਬ ਵਾਰਨ ਹੈ, ਤਿਤ ਕੇ ਤਨ ਹੈ, ਜਗ ਕੇ ਗਣ ਹੈ। ਮਨ ਮਾਨਿ ਹੈ, ਜਗ ਜਾਣਿ ਹੈ, ਸਰਬੰ ਭਰ ਹੈ, ਸਰਬੰ ਕਰ ਹੈ, ਸਰਬ ਪ੍ਰਸੀਜੇ ਸਰਬ ਨਸੀਜੇ, ਕਰਨਾ ਕਰ ਹੈ, ਬਿਸਵ ਭਰ ਹੈ, ਸਰਵੇਸ਼ਵਰ ਹੈ, ਜਗਤੇਸ਼ਵਰ ਹੈ, ਬ੍ਰਹਮੰਡਸ ਹੈ, ਖਲਖੰਡਸ ਹੈ, ਪਰ ਤੇ ਪਰੇ ਹੈ, ਕਰਨਾ ਕਰ ਹੈ, ਜਪਾ ਜਪ ਹੈ, ਥਪਾ ਥਪ ਹੈ, ਕ੍ਰਿਤਾ ਕ੍ਰਿਤ ਹੈ, ਮਿਤਾ ਮਿਤ ਹੈ, ਮ੍ਰਿਤਾ ਮਿਤ ਹੈ, ਕਰਨਾ ਕ੍ਰਿਤ ਹੈ, ਅਕ੍ਰਿਤਾ ਕ੍ਰਿਤ ਹੈ, ਧਰਨੀ ਧ੍ਰਿਤ ਹੈ, ਅਮ੍ਰਿਤੇਸ਼ਵਰ ਹੈ, ਪਰਮੇਸ਼ਵਰ ਹੈ, ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਮਿਤ ਹੈ, ਜਪਾ ਕ੍ਰਿਤ ਹੈ, ਅੰਮ੍ਰਿਤਾ ਮਿਤ ਹੈ, ਨਰ ਨਾਇਕ ਹੈ, ਖਲ ਖਾਇਕ ਹੈ, ਬਿਸਵ ਭਰ ਹੈ, ਕਰੁਣਾਲੈ ਹੈ, ਨਿਪ ਨਾਇਕ ਹੈ, ਸਭ ਭਾਇਕ ਹੈ, ਭਵ ਭੰਜਨ ਹੈ, ਅਰਗੰਜਨ ਹੈ, ਰਿਪ ਤਾਪਨ ਹੈ, ਜਪ ਜਾਪਨ ਹੈ, ਅਕਲ ਕ੍ਰਿਤ ਹੈ, ਸਰਬਾ ਕ੍ਰਿਤ ਹੈ, ਕਰਤਾ ਕਰ ਹੈ, ਹਰਤਾ ਹਰ ਹੈ, ਪਰਮਾਤਮ ਹੈ, ਸਰਬ ਆਤਮ ਹੈ, ਆਤਮ ਬਸ ਹੈ, ਜਸ ਕੇ ਜਸ ਹੈ। ਭੁੰਗ ਪਿਆਤ ਛੰਦ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬਿੰਦਰ ਬਿੰਦਰੇ, ਨਮੋ ਬੀਜ ਬੀਜੇ, ਨਮੋ ਰਾਜਸ ਤਾਮਸ ਸ਼ਾਂਤ ਰੂਪੇ, ਨਮੋ ਪਰਮ ਤਤ ਅਤਤ ਸਰੂਪੇ, ਨਮੋ ਜੋਗ ਜੋਗੇ, ਨਮੋ ਗਿਆਨ ਗਾਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ, ਨਮੋ ਜੁਧ ਜੁਧੇ, ਨਮੋ ਗਿਆਨ ਗਾਨੇ, ਨਮੋ ਭੋਜ ਭੋਜੇ, ਨਮੋ ਪਾਣ ਪ੍ਰਾਣੇ, ਨਮੋ ਕਲਾ ਕਰਤਾ, ਨਮੋ ਸ਼ਾਂਤ ਰੂਪੇ, ਨਮੋ ਇੰਦਰ ਇੰਦਰੇ, ਅਨਾਦਮ ਵਿਭੂਤੇ, ਕਲੰਕਾਰ ਰੂਪੇ, ਅਲੰਕਾਰ ਅਲੰਕੇ, ਨਮੋ ਆਸ ਆਸੇ, ਨਮੋ ਬੰਕ ਬੰਕੇ, ਭੰਗੀ ਸਰੂਪੇ, ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਲੇ, ਅਨੰਗੀ ਅਕਾਮੇ। ਏਕ ਅਕਸ਼ਰੀ ਛੰਦ। ਅਜੇ ਹੈ, ਅਲੇ ਹੈ, ਅਬੇ ਹੈ, ਅਬੇ ਹੈ, ਅਬੂ ਹੈ, ਅਜੂ ਹੈ, ਨਾਸ ਹੈ, ਕਾਸ ਹੈ, ਗਜ ਹੈ, ਭਜ ਹੈ, ਲਖ ਹੈ, ਭਖ ਹੈ, ਕਾਲ ਹੈ, ਦਿਆਲ ਹੈ, ਲੇਖ ਹੈ, ਭੇਖ ਹੈ, ਨਾਮ ਹੈ, ਕਾਮ ਹੈ।
ਗਾਹੇ ਡਾਹੇ ਨਾਥੇ ਪਰਮਾਥੇ ਅਜੂਨੀ ਅਮੂਨੀ, ਨ ਰਾਗੇ ਨ ਰੰਗੇ ਨ ਰੂਪੇ ਨ ਰੇਖੇ। ਅਕਰਮ ਪਰਮ ਗੰਜੇ ਲੇਖੇ। ਪਿੰਗ ਪਿਆਦ ਛੰਦ। ਨਮਸਤੁਲ ਪ੍ਰਣਾਮੇ ਸਮਸਤੁਲ ਪ੍ਰਨਾਸੇ, ਅਬਜੁਲ ਅਨਾਮੇ ਸਮਸਤੁਲ ਨਿਵਾਸੇ, ਨਿਰਕਾਮ ਭਭੂਤੇ ਸਮਸਤੁਲ ਸਰੂਪੇ, ਕੁਕਰਮ ਪ੍ਰਣਾਸੀ ਸੁਧਰਮ ਭਭੂਤੇ, ਸਦਾ ਸਚਿਦਾਨੰਦ ਸਤ ਪ੍ਰਨਾਸੀ, ਕਰੀਮਲ ਕਨਿੰਦਾ ਸਮਤੁਲ ਨਿਵਾਸੀ। ਅਜਾਇਬ ਭਭੂਤੇ ਗਜਾਇ ਗਨੀਮੇ, ਹਰੀਅਰ ਕਰੀਅਰ ਕਰੀਮਲ ਰਹੀਮੇ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੁਯੰਭਵ ਸੁ ਸਰਬਦਾ ਸਰਬ ਜੁਗਤੇ, ਦੁਕਾਲਨ ਪ੍ਰਨਾਸੀ ਦਿਆਲਨ ਸਰੂਪੇ, ਸਦਾ ਅੰਗ ਸੰਗੇ ਅਭੰਗਮ ਵਿਭੂਤੇ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੁਯੰਭਵ ਸੁ ਸਰਬਦਾ ਸਭ ਜੁਗਤੇ, ਦੁਕਾਲਨ ਪ੍ਰਨਾਸੀ ਦਿਆਲਨ ਸਰੂਪੇ, ਸਦਾ ਅੰਗ ਸੰਗੇ ਅਭੰਗਮ ਵਿਭੂਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।